ਉਗਰਾਹਾਂ ਸਾਹਿਬ, ਵੱਡੀ ਰੈਲੀ ਕੀਤੀ ਆ, ਬਾਕੀ ਪਾਰਟੀਆਂ ਵੋਟਾਂ ਮੰਗ ਰਹੀਆਂ ਨੇ ਰੈਲੀਆਂ ਕਰਕੇ, ਤੁਹਾਡੀ ਇਸ ਰੈਲੀ ਦਾ ਮਕਸਦ ਕੀ ਹੈ?
ਹੁਣ ਤੱਕ ਜਿਹੜੀਆਂ ਵੋਟ ਪਾਰਟੀਆਂ ਨੇ, ਉਹ ਤਾਂ ਸਾਡੇ ਕੋਲੋਂ ਕਾਰਪੋਰੇਟਾਂ ਨੂੰ ਮੁਨਾਫੇ ਦੇਣ ਦੀ ਖਾਤਰ ਸਾਡੀ ਰੱਤ ਚੂਸਦੀਆਂ ਆਈਆਂ ਨੇ, ਸਾਡੇ ਹੱਕ ਖੋਹਦੀਆਂ ਆਈਆਂ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਸੱਦਾ ਦਿੱਤਾ ਵੀ ਇਹਨਾਂ ਤੇ ਭਰੋਸਾ ਨਾ ਕਰੋ।
ਤੁਸੀਂ ਲੋਕਾਂ ਨੂੰ ਕਿਹਾ ਕਿ ਇਹਨਾਂ ਪਾਰਟੀਆਂ ਤੇ ਭਰੋਸਾ ਨਾ ਕਰੋ, ਤਾਂ ਫਿਰ ਕਿਸ ਪਾਰਟੀ ਤੇ ਭਰੋਸਾ ਕਰਨ ਦੀ ਗੱਲ ਕਰਦੇ ਹੋ?
ਸਾਰੇ ਲੋਕ ਕਹਿੰਦੇ ਸੀ ਮੋਦੀ ਨਹੀਂ ਕਿਸੇ ਦੀ ਮੰਨਦਾ, ਤੇ ਵੱਡੀ ਤਾਕਤ ਜਦੋਂ ਤੁਸੀਂ ਅਸੀਂ ਸਾਰੇ ਇਕੱਠੇ ਹੋ ਗਏ, ਜਦੋਂ ਪੰਜਾਬ ਦੇ ਲੋਕ ਸਾਰੇ ਇਕੱਠੇ ਹੋ ਗਏ, ਜਦੋਂ ਹਿੰਦੁਸਤਾਨ ਦੇ ਲੋਕ ਸਾਰੇ ਇਕੱਠੇ ਹੋ ਗਏ, ਉਹ ਕਿਹੜੀ ਪੋਲੀਟੀਕਲ ਪਾਰਟੀ ਸੀ ਜਿਹਨੇ ਮੋਦੀ ਨੂੰ ਹਰਾਇਆ?
ਤੁਸੀਂ ਕਿਹਾ ਕਿ ਆਪਣੀ ਏਕਤਾ ਦੇ ਨਾਲ ਤੁਸੀਂ ਕਾਨੂੰਨ ਵਾਪਸ ਕਰਾਏ ਜਾਂ ਸੰਘਰਸ਼ ਕਰਕੇ ਜਿੱਤ ਪ੍ਰਾਪਤ ਕੀਤੀ, ਤਾਂ ਤੁਹਾਡੇ ਮਗਰ ਅੱਜ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਦੀ ਰੈਲੀ ਨਾਲੋਂ ਵੱਧ ਘੱਟ ਸੀ, ਤੁਸੀਂ ਖੁਦ ਕਿਉਂ ਨਹੀਂ ਵੋਟਾਂ 'ਚ ਖੜੇ ਹੋ ਜਾਂਦੇ?
ਜਿਹੜੀ ਬਿਮਾਰੀ ਅਸੀਂ ਲੋਕਾਂ ਨੂੰ ਹਟਾਉਣਾ ਚਾਹੁੰਦੇ ਹਾਂ ਵੀ ਦੇਖਿਓ ਕਿਤੇ ਇਸ ਬਿਮਾਰੀ ਦਾ ਇਹ ਟੋਏ 'ਚ ਨਾ ਡਿੱਗ ਪਿਓ, ਉਹਦੇ ਵਿੱਚ ਤੁਹਾਨੂੰ ਤੁਸੀਂ ਕਹਿੰਦੇ ਹੋ ਵੀ ਤੁਸੀਂ ਆਪ ਹੀ ਛਾਲ ਮਾਰ ਦਿਓ। ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ ਹਾਂ। ਅਸੀਂ ਆਪ ਕਿਉਂ ਜਾਵਾਂਗੇ? ਅਸੀਂ ਤਾਂ ਇਸ ਗੱਲ ਤੇ ਭਰੋਸਾ ਨਹੀਂ ਨਾ ਕਰਦੇ।
ਕਾਂਗਰਸ ਪਾਰਟੀ ਆ, ਉਹ ਇਹ ਕਹਿ ਰਹੀ ਹੈ ਕਿ ਸਾਡੀ ਸਰਕਾਰ ਬਣਾਓ, ਜੋ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਕਿਸਾਨ ਮੰਗ ਕਰ ਰਹੇ ਨੇ, ਉਹ ਅਸੀਂ ਪਹਿਲੇ ਉਹਦੇ ਵਿੱਚ ਸੰਸਦ ਦੇ ਵਿੱਚ ਹੀ ਲੈ ਆਵਾਂਗੇ।
ਪਹਿਲਾਂ ਕਾਂਗਰਸ ਦੀ ਸਰਕਾਰ ਹੀ ਰਹੀ ਹੈ ਘੱਟੋ ਘੱਟ 40 ਸਾਲ ਤੱਕ, 1947 ਤੋਂ ਲੈ ਕੇ 77 ਤੱਕ, 33 ਸਾਲ ਕਾਂਗਰਸ ਦੀ ਸਰਕਾਰ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ?
ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਕੇਂਦਰ ਦੇ ਨਾਲ ਜਦੋਂ ਪੰਜਾਬ ਦੇ ਹੱਕ ਲੈਣੇ ਨੇ, ਇਕੱਲਾ ਰਹਿ ਜਾਣਾ, 13 ਹੱਥ ਹੋਰ ਦੋ।
ਠੀਕ ਹੈ, ਇਹ ਤਾਂ ਤੁਹਾਡੀ ਮਰਜ਼ੀ ਹੈ, ਲੋਕਾਂ ਦੀ ਮਰਜ਼ੀ ਹੈ। 13 ਦੇਣ, 14 ਦੇਣ, ਨਾ ਦੇਣ, ਇਹ ਤਾਂ ਲੋਕਾਂ ਦੀ ਮਰਜ਼ੀ ਹੈ। ਉਹਦਾ ਅਪੀਲ ਕਰਨ ਦਾ ਅਧਿਕਾਰ ਹੈ, ਫੈਸਲਾ ਲੋਕਾਂ ਨੇ ਕਰਨਾ, ਦੇਣਾ ਨਾ ਦੇਣਾ। ਜਦੋਂ
ਡਰ ਨਹੀਂ ਲੱਗਦਾ ਜੇ ਸਰਕਾਰ ਆ ਗਈ ਮਗਰੋਂ ਪ੍ਰੈਸ਼ਰ ਪਾ ਸਕਦੇ ਨੇ?
ਡਰ ਕੇ ਕੀ ਕਰਾਂ? ਜੇਲ੍ਹ 'ਚ ਬੰਦ ਕਰ ਦੇਣਗੇ, ਕਾਲੇ ਪਾਣੀ ਭੇਜ ਦੇਣਗੇ। ਡਰ ਕੇ ਕਹਾਂ ਕਿ ਅਸੀਂ ਜੇ ਡਰਨਾ ਹੁੰਦਾ ਫਿਰ ਸਾਨੂੰ ਇੱਥੇ ਸਟੇਜ ਤੋਂ ਬੋਲਣ ਦੀ ਕੀ ਲੋੜ, ਬੜ੍ਹਕਾਂ ਮਾਰਨ ਦੀ ਕੀ ਲੋੜ?
ਜੋ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ, ਉਹ ਕਹਿੰਦੇ ਤੁਹਾਡੇ ਪੱਲੇ ਕੁਝ ਨਹੀਂ, ਜੇ ਕੁਝ ਹੈਗਾ ਤਾਂ ਸਾਡੇ ਬਰਾਬਰ ਚੋਣਾਂ ਲੜ ਕੇ ਦੇਖੋ।
ਸਾਡੇ ਤਾਂ ਕੁਛ ਨਹੀਂ ਪੱਲੇ, ਸਾਡੇ ਤਾਂ ਕੱਖ ਪੱਲੇ। ਤੇਰੇ ਪੱਲੇ ਹੈ, ਤੂੰ ਪੱਲੇ ਤੋਂ ਇਲੈਕਸ਼ਨ ਲੜ ਰਿਹਾ। ਅਸੀਂ ਤਾਂ ਇਲੈਕਸ਼ਨ ਨਹੀਂ ਲੜ, ਅਸੀਂ ਤਾਂ ਤੇਰੇ ਸਿਆਸੀ ਸ਼ਰੀਕ ਨਹੀਂ, ਸਾਡੇ ਪੱਲੇ ਤਾਂ ਕੁਛ ਨਹੀਂ।
ਬਰਨਾਲਾ ਦੇ ਵਿੱਚ ਮੌਜੂਦ ਆ, ਜਿੱਥੇ ਵੱਡੀ ਰੈਲੀ ਕੀਤੀ ਗਈ ਆ, ਲੋਕ ਸੰਗਰਾਮ ਰੈਲੀ। ਇਹ ਰੈਲੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਪ੍ਰਧਾਨ ਨੇ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ। ਇਸ ਵਕਤ ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਵੱਡੀ ਰੈਲੀ ਕੀਤੀ ਆ, ਬਾਕੀ ਪਾਰਟੀਆਂ ਵੋਟਾਂ ਮੰਗ ਰਹੀਆਂ ਨੇ ਰੈਲੀਆਂ ਕਰਕੇ, ਤੁਹਾਡੀ ਇਸ ਰੈਲੀ ਦਾ ਮਕਸਦ ਕੀ ਹੈ?
ਅਸੀਂ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਹੁਣ ਤੱਕ ਜਿਹੜੀਆਂ ਪਾਰਲੀਮੈਂਟ ਤੇ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਨੇ, ਉਹਨਾਂ 'ਚ ਬਦਲੀਆਂ ਸਰਕਾਰਾਂ ਨੇ ਸਿਰਫ ਲਾਰੇ ਲੱਪੇ ਲਾਏ ਆ, ਕਿਰਤੀ ਲੋਕਾਂ ਨੂੰ ਕੁਝ ਨਹੀਂ ਦਿੱਤਾ। ਕਿਰਤੀ ਲੋਕਾਂ ਨੇ ਜੋ ਕੁਝ ਵੀ ਲਿਆ ਆਪਦੇ ਸੰਘਰਸ਼ ਦਾ, ਆਪਦੀ ਏਕਤਾ ਸਦਕਾ, ਆਪਦੇ ਸੰਘਰਸ਼ਾਂ ਦਾ ਸਦਕਾ ਹਾਸਲ ਕੀਤਾ। ਹੁਣ ਤੱਕ ਜਿਹੜੀਆਂ ਵੋਟ ਪਾਰਟੀਆਂ ਨੇ ਉਹ ਤਾਂ ਸਾਡੇ ਕੋਲੋਂ ਕਾਰਪੋਰੇਟਾਂ ਨੂੰ ਮੁਨਾਫੇ ਦੇਣ ਦੀ ਖਾਤਰ ਸਾਡੀ ਰੱਤ ਚੂੰਡਦੀਆਂ ਆਈਆਂ ਨੇ, ਸਾਡੇ ਹੱਕ ਖੋਹਦੀਆਂ ਆਈਆਂ ਨੇ। ਇਸ ਕਰਕੇ ਅਸੀਂ ਇਹਨਾਂ ਨੂੰ ਸੱਦਾ ਦਿੱਤਾ ਵੀ ਇਹਨਾਂ ਤੇ ਭਰੋਸਾ ਨਾ ਕਰੋ, ਇਹਨਾਂ ਤੇ ਝਾਕ।
ਤੁਸੀਂ ਲੋਕਾਂ ਨੂੰ ਕਿਹਾ ਕਿ ਇਹਨਾਂ ਪਾਰਟੀਆਂ ਤੇ ਭਰੋਸਾ ਨਾ ਕਰੋ, ਤਾਂ ਫਿਰ ਕਿਸ ਪਾਰਟੀ ਤੇ ਭਰੋਸਾ ਕਰਨ ਦੀ ਗੱਲ ਕਰਦੇ ਹੋ?
ਆਪਦੀ ਏਕਤਾ ਤੇ ਅਸੀਂ ਆਪਦੇ ਆਪ ਆਪਦੀ ਤਾਕਤ ਇਕੱਠੀ ਕਰੀਏ, ਆਪਦਾ ਸੰਘਰਸ਼ ਅੱਗੇ ਕਰੀਏ। ਤੁਸੀਂ ਦੇਖੋ ਵੀ ਜਿਹੜੇ ਤਿੰਨ ਕਾਨੂੰਨ ਰੱਦ ਕਰਾਏ ਆ ਖੇਤੀ ਕਾਨੂੰਨ, ਸਾਰੇ ਲੋਕ ਕਹਿੰਦੇ ਸੀ ਮੋਦੀ ਨਹੀਂ ਕਿਸੇ ਦੀ ਮੰਨਦਾ, ਤੇ ਵੱਡੀ ਤਾਕਤ ਜਦੋਂ ਤੁਸੀਂ ਅਸੀਂ ਸਾਰੇ ਇਕੱਠੇ ਹੋ ਗਏ, ਜਦੋਂ ਪੰਜਾਬ ਦੇ ਲੋਕ ਸਾਰੇ ਇਕੱਠੇ ਹੋ ਗਏ, ਜਦੋਂ ਹਿੰਦੁਸਤਾਨ ਦੇ ਲੋਕ ਸਾਰੇ ਇਕੱਠੇ ਹੋ ਗਏ, ਉਹ ਕਿਹੜੀ ਪੋਲੀਟੀਕਲ ਪਾਰਟੀ ਸੀ ਜਿਹਨੇ ਮੋਦੀ ਨੂੰ ਹਰਾਇਆ? ਕੋਈ ਸਿਆਸੀ ਪਾਰਟੀ ਮੰਚ ਤੇ ਨਹੀਂ ਸੀ। ਇਹ ਲੋਕਾਂ ਦੀ ਤਾਕਤ ਇਕੱਠੀ ਹੋਈ ਤੇ ਲੜੀ, ਮੋਦੀ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ। ਇਸ ਕਰਕੇ ਜਿਹੜੀ ਐ ਤਾਕਤ ਇਕੱਠੀ ਹੋ ਕੇ ਕਿਸੇ ਤਾਕਤ ਹਕੂਮਤ ਦੇ ਖਿਲਾਫ ਲੜਦੀ ਹੈ, ਉਦੋਂ ਹਕੂਮਤਾਂ ਨੂੰ ਆਪਣੇ ਫੈਸਲੇ ਵਾਪਸ ਲੈਣੇ ਪੈ ਜਾਂਦੇ ਆ। ਇਸ ਗੱਲ ਤੇ ਭਰੋਸਾ ਬਣਾਉਣ ਦੀ ਖਾਤਰ ਅਸੀਂ ਅੱਜ ਇਹ ਵੱਡੀ ਰੈਲੀ।
ਤੁਸੀਂ ਕਿਹਾ ਕਿ ਆਪਣੀ ਏਕਤਾ ਦੇ ਨਾਲ ਤੁਸੀਂ ਕਾਨੂੰਨ ਵਾਪਸ ਕਰਾਏ ਜਾਂ ਸੰਘਰਸ਼ ਕਰਕੇ ਜਿੱਤ ਪ੍ਰਾਪਤ ਕੀਤੀ, ਤਾਂ ਤੁਹਾਡੇ ਮਗਰ ਅੱਜ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਦੀ ਰੈਲੀ ਨਾਲੋਂ ਵੱਧ ਘੱਟ ਸੀ, ਤੁਸੀਂ ਖੁਦ ਕਿਉਂ ਨਹੀਂ ਵੋਟਾਂ 'ਚ ਖੜੇ ਹੋ ਜਾਂਦੇ?
ਅਸੀਂ ਉਹ ਬਿਮਾਰੀ, ਜਿਹੜੀ ਬਿਮਾਰੀ ਅਸੀਂ ਲੋਕਾਂ ਨੂੰ ਹਟਾਉਣਾ ਚਾਹੁੰਦੇ ਹਾਂ ਵੀ ਦੇਖਿਓ ਕਿਤੇ ਇਸ ਬਿਮਾਰੀ ਦਾ ਇਹ ਟੋਏ 'ਚ ਨਾ ਡਿੱਗ ਪਿਓ, ਉਹਦੇ ਵਿੱਚ ਤੁਹਾਨੂੰ ਤੁਸੀਂ ਕਹਿੰਦੇ ਹੋ ਵੀ ਤੁਸੀਂ ਆਪ ਹੀ ਛਾਲ ਮਾਰ ਦਿਓ। ਅਸੀਂ ਉਹਨਾਂ ਨੂੰ ਰੋਕਣਾ ਚਾਹੁੰਦੇ ਹਾਂ। ਅਸੀਂ ਆਪ ਕਿਉਂ ਜਾਵਾਂਗੇ? ਅਸੀਂ ਤਾਂ ਇਸ ਗੱਲ ਤੇ ਭਰੋਸਾ ਨਹੀਂ ਨਾ ਕਰਦੇ। ਅਸੀਂ ਇਸ ਇਲੈਕਸ਼ਨ ਸਿਸਟਮ ਦੇ ਵਿੱਚ, ਇਹਨਾਂ ਦੀ ਪਾਰਟੀਆਂ ਦੇ ਵਿੱਚ, ਇਹ ਸਿਸਟਮ ਜੇ ਪਾਰਲੀਮੈਂਟ ਦੇ ਵਿੱਚ ਜਾ ਕੇ ਲੋਕਾਂ ਦਾ ਫਾਇਦਾ ਨਹੀਂ ਕਰ ਸਕਦੇ। ਅਸੀਂ ਫੇਰ ਹੀ ਬਚਾਂਗੇ ਜੇ ਸਾਡੀ ਤਾਕਤ ਇਹਨਾਂ ਤੋਂ ਪਾਸੇ ਹੋ ਕੇ ਆਪਦੀ ਇਕੱਠਾ ਤਾਕਤ ਇਕੱਠੀ ਰੱਖ ਸਕਦੇ ਆ ਤੇ ਇਕੱਠੀ ਸੰਘਰਸ਼ ਕਰ ਸਕਦੇ ਆ। ਅਸੀਂ ਹਕੂਮਤਾਂ ਤੇ ਆਪਦਾ ਦਬਾਅ ਬਣਾ ਕੇ ਇਸ ਤਾਕਤ ਨੂੰ ਇਕੱਠੀ ਕਰਕੇ ਆਪਦੇ ਹੱਕ ਦੀ ਰਾਖੀ, ਸੁਰੱਖਿਅਤ ਰਾਖੀ ਕਰ ਸਕਦੇ ਆ। ਇਹੀ ਇੱਕ ਰਾਹ ਹੈ। ਪਾਰਲੀਮਾਨੀ ਰਾਹ ਦੇ ਵਿੱਚ ਦੀ ਸਾਡੇ ਕੋਲੋਂ ਇਹਨਾਂ ਦਾ ਫਾਇਦਾ ਲੋਕਾਂ ਦਾ ਨਹੀਂ ਹੋ ਸਕਦਾ। ਅਸੀਂ ਇਹਨਾਂ ਦਾ ਭਰੋਸਾ ਬਣਾਇਆ ਸੀ।
ਤੇ ਜੋ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਾਂਗਰਸ ਤੇ ਵੀ ਆਮ ਆਦਮੀ ਪਾਰਟੀ ਆ, ਉਹ ਇਹ ਕਹਿ ਰਹੀ ਆ ਕਿ ਸਾਡੀ ਸਰਕਾਰ ਬਣਾਓ, ਜੇ ਲੋਕਤੰਤਰ ਬਚਾਉਣਾ, ਅਸੀਂ ਕਿਸਾਨ ਪੱਖੀ ਜਾਂ ਆਮ ਲੋਕ ਪੱਖੀ ਜੋ ਬਿੱਲ ਨੇ ਉਹ ਲੈ ਕੇ ਆਵਾਂਗੇ।
ਆਪ ਸਰਕਾਰ ਕਹ ਰਹੀ ਹੈ ਤਾਂ ਆਪ ਦੱਸੇ ਵੀ ਤੁਹਾਡੇ ਹੁਣ ਰਾਜ 'ਚ ਤੁਸੀਂ ਚੰਡੀਗੜ੍ਹ 'ਚ ਕਿਉਂ ਨਹੀਂ ਵੜਨ ਦਿੰਦੇ ਸਾਨੂੰ ਬਈ? ਆ ਪਟਿਆਲੇ ਦੇ ਵਿੱਚ ਤੁਸੀਂ ਤਾਂ ਸਾਨੂੰ ਕਿਉਂ ਨਹੀਂ ਸੀ ਵੜਨ ਦਿੰਦੇ? ਸਾਡੀ ਜਥੇਬੰਦੀ ਨੇ ਜ਼ੋਰ ਲਾ ਕੇ ਸੰਘਰਸ਼ ਕਰਕੇ ਇੱਥੋਂ ਤੋਂ ਪਟਿਆਲੇ ਬੋਲਣ ਦੀ ਜਗ੍ਹਾ ਲਈ, ਉਹ ਵੀ ਮੋਦੀ ਤੋਂ ਮੈਨੂੰ ਲੱਗਦਾ 5-6 ਕਿਲੋਮੀਟਰ ਦੂਰ ਸਾਨੂੰ ਰੈਲੀ ਕਰਨ ਦਿੱਤੀ ਤੁਸੀਂ। ਆ ਬਾਕੀ ਸੜਕਾਂ ਤੇ ਸਾਰੀਆਂ ਜਥੇਬੰਦੀਆਂ ਪਟਿਆਲੇ ਤੋਂ ਬਾਹਰ ਕਿਉਂ ਰੋਕਦੇ ਤੁਸੀਂ? ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ, ਜੇ ਪਟਿਆਲੇ ਦੇ ਵਿੱਚ ਮੋਦੀ ਨੂੰ ਆ ਕੇ ਲੋਕਾਂ ਨੂੰ ਸੰਬੋਧਨ ਕਰਕੇ ਆਪਦੀ ਗੱਲ ਦੱਸਣ ਦਾ ਅਧਿਕਾਰ ਹੈ, ਤਾਂ ਸਾਡੀਆਂ ਜਥੇਬੰਦੀਆਂ ਨੂੰ ਲੋਕਾਂ ਨੂੰ ਗੱਲ ਦੱਸਣ ਦਾ ਅਧਿਕਾਰ ਕਿਉਂ ਨਹੀਂ ਵੀ ਬਈ ਦਿੱਲੀ ਦੇ ਵਿੱਚ ਇਹਨੇ 2021 ਸਾਡੇ ਨਾਲ ਆਹ ਵਾਅਦੇ ਕੀਤੇ ਸੀ, ਇਹਨੇ ਪੂਰੇ ਨਹੀਂ ਕੀਤੇ?
ਜੇ ਲੋਕਤੰਤਰ ਦੀ ਗੱਲ ਕਰਦੇ ਹੋ, ਜੇ ਜਮਹੂਰੀਅਤ ਦੀ ਗੱਲ ਕਰਦੇ ਹੋ, ਜਮਹੂਰੀਅਤ ਤਾਂ ਛੋਟਾ ਕੀ ਵੱਡਾ ਕੀ ਸਭ ਦੇ ਵਾਸਤੇ ਬਰਾਬਰ ਹੋਣੀ ਚਾਹੀਦੀ ਹੈ। ਤੇ ਤੁਸੀਂ ਵੱਡੇ ਬੰਦਿਆਂ ਨੂੰ ਰਿਆਇਤ, ਉਹਦੇ ਵਾਸਤੇ ਤਾਂ ਇੰਨੀਆਂ ਫੋਰਸਾਂ ਲਾਈਆਂ, ਉਹਦੀ ਸੁਰੱਖਿਆ ਵਾਸਤੇ ਇੰਨੀ ਫੋਰਸ ਲਾਈ, ਸਾਨੂੰ ਤੁਸੀਂ ਇੱਕ ਪਾਸੇ ਰਾਹ ਵੀ ਨਹੀਂ ਦੇ ਰਹੇ। ਉਹਦੀ ਖਾਤਰ ਤੁਸੀਂ ਸਾਡੇ ਘਰਾਂ 'ਚ ਛਾਪੇ, ਬੰਦਿਆਂ ਤੇ ਦਬਕੇ ਮਾਰਦੇ ਹੋ, ਸੜਕਾਂ ਤੇ ਘੇਰਦੇ ਹੋ। ਤੁਸੀਂ ਸਗੋਂ ਉਥੇ ਉਹਨਾਂ ਵਾਸਤੇ ਲੋਕਤੰਤਰ ਹੈ, ਸਾਡੇ ਵਾਸਤੇ ਲੋਕਤੰਤਰ ਕਿੱਧਰ ਖਤਮ ਹੋ ਗਿਆ ਫਿਰ?
ਜੋ ਕਾਂਗਰਸ ਪਾਰਟੀ ਆ, ਉਹ ਇਹ ਕਹਿ ਰਹੀ ਹੈ ਕਿ ਸਾਡੀ ਸਰਕਾਰ ਬਣਾਓ, ਜੋ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਕਿਸਾਨ ਮੰਗ ਕਰ ਰਹੇ ਨੇ, ਉਹ ਅਸੀਂ ਪਹਿਲੇ ਉਹਦੇ ਵਿੱਚ ਸੰਸਦ ਦੇ ਵਿੱਚ ਹੀ ਲੈ ਆਵਾਂਗੇ।
ਪਹਿਲਾਂ ਕਾਂਗਰਸ ਦੀ ਸਰਕਾਰ ਹੀ ਰਹੀ ਹੈ 1947 ਤੋਂ ਬਾਅਦ 1977 ਤੱਕ ਕਾਂਗਰਸ ਦੀ ਸਰਕਾਰ ਹੀ ਰਹੀ ਹੈ ਘੱਟੋ ਘੱਟ 40 ਸਾਲ ਤੱਕ। 1947 ਤੋਂ ਲੈ ਕੇ 77 ਤੱਕ, 33 ਸਾਲ ਤੱਕ ਕਾਂਗਰਸ ਦੀ ਸਰਕਾਰ ਨੇ ਐਮਐਸਪੀ ਦੀ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ? ਹੁਣ ਉਹ ਜਦੋਂ ਸੱਤਾ ਤੋਂ ਬਾਹਰ ਨੇ, ਉਦੋਂ ਤਾਂ ਫਿਰ ਇਹ ਸਾਰਾ ਕੁਝ ਕਹਿੰਦੇ ਹੁੰਦੇ ਨੇ, ਜਦੋਂ ਸੱਤਾ ਤੇ ਆ ਜਾਂਦੇ ਨੇ ਬਦਲ ਜਾਂਦੇ ਨੇ।
ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਕੇਂਦਰ ਦੇ ਨਾਲ ਜਦੋਂ ਪੰਜਾਬ ਦੇ ਹੱਕ ਲੈਣੇ ਨੇ, ਇਕੱਲਾ ਰਹਿ ਜਾਣਾ, 13 ਹੱਥ ਹੋਰ ਦੋ।
13 ਹੱਥ ਲੈ ਜਾ, ਜੇ ਪੰਜਾਬ ਦੇ ਲੋਕ ਦੇ ਦੇਣਗੇ ਲੈ ਜਾ, ਸਾਨੂੰ ਕੀ ਤਕਰਾਰ? ਚਾਹੇ 13 ਦੇ 14 ਲੈ ਜਾ, ਚਾਹੇ ਹਰਿਆਣੇ ਵਾਲੇ ਵੀ ਤੂੰ ਲੈ ਜਾ, ਸਾਨੂੰ ਕਾਹਦਾ ਤਕਰਾਰ ਹੈ? ਸਾਨੂੰ ਤਾਂ ਪਤਾ ਨਹੀਂ ਲੱਗਦਾ ਵੀ ਤੂੰ ਕੋਈ ਫਾਇਦਾ ਕਰ ਦੇਂਗਾ। ਠੀਕ ਹੈ, ਇਹ ਤਾਂ ਤੁਹਾਡੀ ਮਰਜ਼ੀ ਹੈ, ਲੋਕਾਂ ਦੀ ਮਰਜ਼ੀ ਹੈ, 13 ਦੇਣ, 14 ਦੇਣ, ਨਾ ਦੇਣ, ਇਹ ਤਾਂ ਲੋਕਾਂ ਦੀ ਮਰਜ਼ੀ ਹੈ। ਉਹਦਾ ਅਪੀਲ ਕਰਨ ਦਾ ਅਧਿਕਾਰ ਹੈ, ਫੈਸਲਾ ਲੋਕਾਂ ਨੇ ਕਰਨਾ, ਦੇਣਾ ਨਾ ਦੇਣਾ।
ਜੋ 2-2.5 ਸਾਲ ਦੀ ਆ, ਉਹ ਕਹਿੰਦੇ ਅਸੀਂ ਮੁਫਤ ਬਿਜਲੀ ਦਿੱਤੀ ਕਿਸਾਨਾਂ ਨੂੰ, ਹਰ ਵਕਤ ਬਿਜਲੀ ਦੇ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹਦਾ ਲਾਹਾ ਲੈ ਲੈ, ਜੇ ਕੁਝ ਲੋਕਾਂ ਨੂੰ ਮੁਫਤ ਦਿੱਤਾ ਹੈ ਜਾਂ ਲੋਕਾਂ ਨੂੰ ਬਿਜਲੀ ਦਿੱਤੀ ਹੈ, ਨਹਿਰੀ ਪਾਣੀ ਦਿੱਤਾ ਹੈ, ਉਹਦੇ ਲਾਹਾ ਲੈ ਲੈ, ਤਾਂ ਵੋਟਾਂ ਲੈ ਲੈ। ਸਾਨੂੰ ਕਈ ਦੱਸਣ ਦੀ ਲੋੜ ਹੈ ਇਹ ਗੱਲਾਂ? ਜੋ ਲੋਕਾਂ ਨੂੰ ਕੁਝ ਦਿੱਤਾ ਹੈ, ਹੁਣ ਲੋਕਾਂ ਜਾ ਰਹੇ ਨਾ, ਲੋਕਾਂ ਨੂੰ ਕਹਿਣਗੇ, ਜੇ ਲੋਕਾਂ ਨੂੰ ਵੋਟਾਂ ਦੇ ਦੇਣ, ਜੇ ਲੋਕਾਂ ਨੂੰ ਨਹੀਂ ਮਿਲਿਆ ਹੋਊ, ਲੋਕ ਨਹੀਂ ਦੇਣਗੇ।
ਤਾਂ ਤੁਹਾਡੇ ਕਿਸਾਨ ਜਥੇਬੰਦੀਆਂ ਦੇ ਕਿਸਾਨ ਜਾਂ ਕਿਸਾਨ ਆਗੂ ਬੀਜੇਪੀ ਦੇ ਜੋ ਉਮੀਦਵਾਰ ਨੇ ਉਹਨਾਂ ਨੂੰ ਸਵਾਲ ਕਰ ਰਹੇ ਨੇ, ਤਾਂ ਕੁਝ ਉਮੀਦਵਾਰਾਂ ਨੇ, ਰਵਨੀਤ ਬਿੱਟੂ, ਹੰਸਰਾਜ ਹੰਸ, ਉਹ ਕਹਿੰਦੇ ਵੋਟਾਂ ਦਾ ਰਿਜ਼ਲਟ ਆ ਲੈਣ ਦਿਓ, ਫਿਰ ਦੱਸਾਂਗੇ ਤੁਹਾਨੂੰ।
ਦੱਸ ਦਿਓ ਤੁਸੀਂ, ਦੱਸ ਦਿਓ ਜੋ ਦੱਸਣਾ ਚਾਹੁੰਦੇ ਹੋ। ਤੁਸੀਂ ਪਹਿਲਾਂ ਵੀ ਦੱਸ ਦਿਓ, 10 ਸਾਲ ਹੋ ਗਏ, ਗਾਂਹ 5 ਸਾਲ ਤੁਹਾਨੂੰ ਸਰਕਾਰ ਫਿਰ ਮਿਲ ਗਈ, ਤੁਸੀਂ ਫੇਰ ਦੱਸ ਦਿਓ।
ਡਰ ਨਹੀਂ ਲੱਗਦਾ ਜੇ ਸਰਕਾਰ ਆ ਗਈ ਮਗਰੋਂ ਪ੍ਰੈਸ਼ਰ ਪਾ ਸਕਦੇ ਨੇ?
ਡਰ ਕੇ ਕੀ ਕਰਾਂਗੇ? ਜੇਲ੍ਹ 'ਚ ਬੰਦ ਕਰ ਦੇਣਗੇ, ਕਾਲੇ ਪਾਣੀ ਭੇਜ ਦੇਣਗੇ, ਕੀ ਕਰ ਦੇਣਗੇ ਪਤਾ ਨਹੀਂ। ਉਹ ਜਿਹੜਾ ਕੁਝ ਕਰਨਗੇ ਉਹ ਕਰਕੇ ਰਹਿਣਗੇ। ਡਰ ਕੇ ਕਹਾਂ ਕਿ ਅਸੀਂ ਜੇ ਡਰਨਾ ਹੁੰਦਾ ਫਿਰ ਸਾਨੂੰ ਇੱਥੇ ਸਟੇਜ ਤੋਂ ਬੋਲਣ ਦੀ ਕੀ ਲੋੜ, ਬੜ੍ਹਕਾਂ ਮਾਰਨ ਦੀ ਕੀ ਲੋੜ? ਡਰ ਡੁਰ ਨਹੀਂ ਹੈ। ਡਰ ਕਾਹਦਾ ਭਲਾ? ਡਰ ਕਿਹੜੀ ਗੱਲ ਦਾ?
ਜੇਲ੍ਹਾਂ ਦੇ ਵਿੱਚ ਡੱਕ ਦੇਣਗੇ, ਜਿਵੇਂ ਅੱਜ ਕਿਰਤੀ ਕਿਸਾਨ ਜੋ ਢੁੱਡੀਕੇ ਨੇ, ਉਹਨਾਂ ਦੇ ਘਰ ਤੇ ਛਾਪਾ ਪਿਆ ਕੇਂਦਰੀ ਏਜੰਸੀਆਂ ਦਾ।
ਕੇਂਦਰੀ ਏਜੰਸੀਆਂ ਦਾ ਛਾਪਾ ਪਿਆ ਬਹੁਤ ਗਲਤ ਹੈ, ਤੇ ਉਹ ਇਹ ਰਾਹ ਫੜਿਆ ਹੋਇਆ ਉਹਨਾਂ ਨੇ, ਕਿਸਾਨਾਂ ਦੇ ਘਰਾਂ ਤੇ ਛਾਪੇ ਪੈਣ ਦਾ ਰਾਹ ਫੜਿਆ ਹੋਇਆ। ਉਹ ਢੁੱਡੀਕਿਆਂ ਦੇ ਮਾਰਿਆ, ਹੋਰਾਂ ਦੇ ਵੀ ਮਾਰਨਗੇ, ਸਾਡੇ ਵੀ ਮਾਰਨਗੇ, ਸਾਰੇ ਮਾਰਨਗੇ, ਕਿਉਂਕਿ ਉਹਨਾਂ ਨੇ ਇਹ ਰਾਹ ਫੜ ਲਿਆ।
ਉਹਨਾਂ ਦਾ ਇਹ ਰਸਤਾ ਹੈ, ਕਿਉਂਕਿ ਉਹਦਾ ਕੇਂਦਰੀ ਏਜੰਸੀਆਂ ਨੇ ਇਹ ਰਾਹ ਫੜ ਕੇ ਕਿਸਾਨ ਜਥੇਬੰਦੀਆਂ ਤੇ ਅਟੈਕ ਤੇ ਆਉਣਾ ਹੈ। ਇਹ ਚਲ ਆ 2-4 ਦਿਨ ਨੇ ਵੋਟਾਂ ਲੰਘਣ ਤੋਂ ਬਾਅਦ ਉਹਨਾਂ ਨੇ ਵੱਡੇ ਪੱਧਰ ਤੇ ਅਟੈਕ ਤੇ ਆਉਣਾ। ਤੇ ਠੀਕ ਆ, ਕੋਈ ਗੱਲ ਨਹੀਂ, ਦੇਖਾਂਗੇ।
BJP
ਜੇ ਤੁਹਾਡੀ ਕਹਿੰਦੇ ਕੋਈ ਗ੍ਰਿਫਤਾਰੀ ਕਰਦੇ ਨੇ ਜਾਂ ਇਹੋ ਜਿਹਾ ਕੁਝ ਕਰਦੇ ਨੇ, ਸਾਨੂੰ ਤਾਂ ਹੁਣ ਪਤਾ ਲੱਗਿਆ। ਅਸੀਂ ਨਹੀਂ ਮਤੇ ਦੀ ਨਿਖੇਧੀ ਕਰਨੀ ਸੀ ਉਹਦੀ, ਇਸ ਛਾਪੇ ਦੀ। ਹੁਣ ਅਸੀਂ ਦੇਖਾਂਗੇ ਵੀ ਕੱਲ ਨੂੰ ਕੀ ਬਣਦਾ।
ਜੋ BJP ਦੇ punjab ਪ੍ਰਧਾਨ ਨੇ ਸੁਨੀਲ ਜਾਖੜ, ਉਹ ਕਹਿੰਦੇ ਤੁਹਾਡੇ ਪੱਲੇ ਕੁਝ ਨਹੀਂ, ਜੇ ਕੁਝ ਹੈਗਾ ਤਾਂ ਸਾਡੇ ਬਰਾਬਰ ਚੋਣਾਂ ਲੜ ਕੇ ਦੇਖ ਲਓ।
ਹਾਂ, ਇਹ ਤਾਂ ਸਾਨੂੰ ਅਸੀਂ ਕਦੋਂ ਵੀ ਉਹਨੂੰ ਸੁਨੀਲ ਨੂੰ ਕਦੋਂ ਕਿਹਾ ਵੀ ਸਾਡੇ ਕੁਛ ਪੱਲੇ? ਸਾਡੇ ਤਾਂ ਕੁਛ ਨਹੀਂ ਪੱਲੇ, ਸਾਡੇ ਤਾਂ ਕੱਖ ਪੱਲੇ। ਤੇਰੇ ਪੱਲੇ ਹੈ, ਤੂੰ ਪੱਲੇ ਤੂੰ ਇਲੈਕਸ਼ਨ ਲੜ ਰਿਹਾ। ਅਸੀਂ ਤਾਂ ਇਲੈਕਸ਼ਨ ਨਹੀਂ ਲੜ, ਅਸੀਂ ਤਾਂ ਤੇਰੇ ਸਿਆਸੀ ਸ਼ਰੀਕ ਨਹੀਂ, ਸਾਡੇ ਪੱਲੇ ਤਾਂ ਕੁਛ ਨਹੀਂ। ਅਸੀਂ ਬੋਲਣ ਤਾਂ ਜਾਣਦੇ ਹਾਂ, ਅਸੀਂ ਬੋਲਣ ਜਾਣਦੇ ਹਾਂ, ਸਾਨੂੰ ਲੋਕਾਂ ਨੂੰ ਕਹਿਣ ਦਾ ਹੱਕ ਹੈ। ਤੁਸੀਂ ਲੋਕਾਂ ਨੂੰ ਕਹਿ ਕੇ ਤੁਸੀਂ ਲੋਕਾਂ ਨੂੰ ਲਿਆਓ, ਸਾਡੇ ਨਾਲ ਤਾਂ ਲੋਕ ਨੇ, ਸਾਡੇ ਪੱਲੇ ਤਾਂ ਕੁਛ ਨਹੀਂ। ਅਸੀਂ ਇਲੈਕਸ਼ਨ ਫਿਰ ਵੀ ਲੜਦੇ। ਤੁਹਾਡੇ ਪੱਲੇ ਹੈ, ਤੁਸੀਂ ਸਰਕਾਰ ਤੇ ਕਾਬਜ਼ ਹੋ, ਤੁਸੀਂ ਰਾਜੇ ਹੋ, ਤੁਸੀਂ ਜਨਤਾ ਤੇ ਜੋ ਮਰਜ਼ੀ ਕਰੋ, ਜੋ ਨਾ ਕਰੋ, ਇਹ ਤੁਹਾਡੀ ਮਰਜ਼ੀ ਹੈ।
ਉਗਰਾਹਾਂ ਸਾਹਿਬ, ਬਰਨਾਲੇ 'ਚ ਬੈਠੇ ਆ, ਸੰਗਰੂਰ 'ਚ ਪੈਂਦੇ ਆ, ਸੰਗਰੂਰ ਦੇ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ?
ਹੋਰ ਵੀ ਵਾਰੀ ਲੜਦੇ ਕਿਸੇ ਨੂੰ ਠੀਕ ਦੇਖਦੇ ਆ। ਬਰਨਾਲੇ 'ਚ ਬੈਠੇ ਆ, ਰੈਲੀ ਕਰ ਲਈ, ਕਾਮਯਾਬ ਹੋ ਗਈ।
ਬਹੁਤ ਬਹੁਤ ਧੰਨਵਾਦ।